ਪੰਜਾਬਾਂ ਦੀ ਧਰਤੀ punjab ਇਸ ਵੇਲੇ ਹੜ੍ਹਾਂ ਦੀ ਚਪੇਟ ਦੇ ਵਿੱਚ ਆਇਆ ਹੋਇਆ ਹੈ। ਹਰ ਪਾਸੇ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ। ਲੱਖਾਂ ਏਕੜ ਫਸਲ ਕਿਸਾਨਾਂ ਦੀ ਇਸ ਵੇਲੇ ਤਬਾਹ ਹੋ ਚੁੱਕੀ ਹੈ। ਜੋ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਉਹ ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ, ਕਿਉਂਕਿ ਕਿਸਾਨ ਜਦੋਂ ਆਪਣੇ ਖੇਤਾਂ ਦੇ ਵਿੱਚ ਜਾਂਦੇ ਨੇ, ਆਪਣੀ ਡੁੱਬੀ ਹੋਈ ਫਸਲ ਨੂੰ ਦੇਖ ਕੇ ਉਹਨਾਂ ਦਾ ਗੱਚ ਭਰ ਆਉਂਦਾ ਹੈ। ਜਿਸ ਤਰੀਕੇ ਦੇ ਨਾਲ ਕਿਸਾਨਾਂ ਤੇ ਇਸ ਵੇਲੇ ਬੀਤ ਰਹੀ ਹੈ, ਉਸ ਦਾ ਅੰਦਾਜ਼ਾ ਲਗਾਇਆ ਵੀ ਨਹੀਂ ਜਾ ਸਕਦਾ, ਕਿਉਂਕਿ ਪੁੱਤਾਂ ਵਾਂਗ ਕਿਸਾਨ ਇਹਨਾਂ ਫਸਲਾਂ ਨੂੰ ਤਿਆਰ ਕਰਦੇ ਨੇ। ਜਦੋਂ ਵੱਢਣ ਦਾ ਸਮਾਂ ਆਉਂਦਾ ਹੈ, ਜਦੋਂ ਇਸ ਤੋਂ ਉਹਨਾਂ ਨੇ ਪੈਸੇ ਕਮਾਣੇ ਹੁੰਦੇ ਨੇ, ਤੇ ਆਖਰ ਦੇ ਵਿੱਚ ਜਦੋਂ ਕੁਦਰਤ ਇਸ ਤਰੀਕੇ ਦੇ ਨਾਲ ਭਿਅੰਕਰ ਰੂਪ ਧਾਰ ਲੈਂਦੀ ਹੈ ਤੇ ਕੁਦਰਤ ਦੀ ਜੋ ਤਬਾਹੀ ਇਸ ਵੇਲੇ punjab ਦੇਖ ਰਿਹਾ ਹੈ, ਉਸ ਨੂੰ ਦੇਖ ਕੇ ਹਰ ਇੱਕ ਪੰਜਾਬੀ ਹੋਵੇ ਜਾਂ ਹਰ ਇੱਕ ਵਿਅਕਤੀ ਹੋਵੇ, ਇਸ ਵੇਲੇ ਜਿਹੜਾ ਹੈ ਪਰੇਸ਼ਾਨ ਹੋ ਰਿਹਾ ਹੈ। ਇਸ ਵੇਲੇ ਰੱਬ ਅੱਗੇ ਅਰਦਾਸ ਇਹੀ ਕਰ ਰਿਹਾ ਕਿ ਕਿਤੇ ਨਾ ਕਿਤੇ ਇਹ ਕੁਦਰਤ ਦੀ ਜੋ ਤਬਾਹੀ ਹੈ ਰੁਕ ਜਾਏ, ਕਿਉਂਕਿ ਇਸ ਤੋਂ ਵੱਧ punjab ਇਸ ਨੂੰ ਸਹਾਰ ਨਹੀਂ ਸਕੇਗਾ। ਸਿੱਧਾ ਤਸਵੀਰਾਂ ਤੁਸੀਂ ਦੇਖ ਰਹੇ ਹੋ gurdaspur ਦੀਆਂ, ਜਿੱਥੇ ਆਪਣੀ ਡੁੱਬੀ ਹੋਈ ਫਸਲ ਨੂੰ ਦੇਖ ਕੇ ਇੱਕ ਕਿਸਾਨ ਜਿਸ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ ਅਤੇ ਉਸ ਦੀ ਮੌਤ ਹੋ ਜਾਂਦੀ ਹੈ। ਅੱਠ ਦਿਨਾਂ ਤੋਂ ਲਗਾਤਾਰ ਇਹ ਫਸਲ ਜਿਹੜੀ ਹੈ ਡੁੱਬੀ ਹੋਈ ਸੀ। ਕਿਸਾਨ ਜਦੋਂ ਆਪਣੀ ਫਸਲ ਨੂੰ ਦੇਖਣ ਦੇ ਲਈ ਖੇਤਾਂ ਦੇ ਵਿੱਚ ਜਾਂਦਾ ਹੈ ਤੇ ਉਸ ਫਸਲ ਦਾ ਜੋ ਹਾਲ ਹੁੰਦਾ ਹੈ ਉਹ ਕਿਸਾਨ ਤੋਂ ਜਰਿਆ ਨਹੀਂ ਜਾਂਦਾ, ਉਸ ਦਾ ਗੱਚ ਭਰ ਆਉਂਦਾ ਹੈ ਤੇ ਇਸੇ ਦਰਮਿਆਨ ਕਿਸਾਨ ਨੂੰ ਦਿਲ ਦਾ ਦੌਰਾ ਪੈਂਦਾ ਹੈ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰ ਇਸ ਵੇਲੇ ਦੁੱਖਾਂ ਦੇ ਵਿੱਚ ਹੈ। ਪਰਿਵਾਰ ਤੇ ਜੋ ਸਦਮੇ ਦੇ ਵਿੱਚ ਪਰਿਵਾਰਕ ਮੈਂਬਰ ਨੇ, ਕਿਉਂਕਿ ਦੋ ਧੀਆਂ ਦਾ ਪਿਓ ਸੀ, ਇੱਕ ਪਤਨੀ ਸੀ ਅਤੇ ਇੱਕ ਬਜ਼ੁਰਗ ਪਿਓ ਸੀ। ਪੂਰਾ ਘਰ ਦਾ ਜੋ ਖਰਚਾ ਸੀ, ਪੂਰਾ ਘਰ ਦਾ ਜੋ ਸਹਾਰਾ ਸੀ, ਇਹੀ ਕਿਸਾਨ ਸੀਗਾ ਜਿਸ ਦੀ ਮੌਤ ਹੋ ਗਈ ਹੈ। ਸੰਦੀਪ ਸਿੰਘ, ਪੈਂਤੀ ਸਾਲ ਮਹਿਜ਼ ਉਮਰ ਸੀ ਜਿਸ ਦੀ ਮੌਤ ਹੋਈ ਹੈ। gurdaspur ਦੇ ਬਲੱਗਣ ਪਿੰਡ ਦਾ ਰਹਿਣ ਵਾਲਾ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਫਸਲ ਇਸ ਵੇਲੇ ਡੁੱਬੀ ਹੋਈ ਹੈ, ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਇਹੀ ਮੰਜ਼ਰ punjab ਦੇ ਹਰ ਜ਼ਿਲ੍ਹੇ ਦੇ ਵਿੱਚ, ਹਰ ਪਿੰਡ ਦੇ ਵਿੱਚ ਨਜ਼ਰ ਆ ਰਿਹਾ ਹੈ, ਜਿੱਥੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ। ਝੋਨੇ ਦੀ ਫਸਲ ਜਿਸ ਨੂੰ ਤਿਆਰ ਕੀਤਾ ਜਾ ਰਿਹਾ ਸੀਗਾ, ਉਮੀਦ ਸੀ ਕਿ ਇਹ ਝੋਨੇ ਦੀ ਫਸਲ ਇਸ ਵਾਰ ਸਾਰੇ ਕਰਜ਼ੇ ਜਿਹੜੇ ਆ ਉਹ ਚੁਕਤਾ ਹੋ ਜਾਣਗੇ, ਹੁਣ ਕਿਸਾਨਾਂ ਨੂੰ ਰਾਹਤ ਮਿਲੇਗੀ, ਪਰ ਜਿਸ ਤਰੀਕੇ ਦੇ ਨਾਲ ਕੁਦਰਤ punjab ਦੇ ਵਿੱਚ ਭਿਅੰਕਰ ਰੂਪ ਧਾਰਨ ਕਰਦੀ ਹੈ, ਇਸ ਕਿਸਾਨ ਦੀ ਜਾਨ ਚਲ ਗਈ ਹੈ। punjab ਦੇ ਵਿੱਚ ਲਗਾਤਾਰ ਹੜ੍ਹ ਕਰਕੇ ਹਾਲਾਤ ਜਿਹੜੇ ਨੇ ਖਰਾਬ ਹੁੰਦੇ ਜਾ ਰਹੇ ਨੇ। ਜੇਕਰ ਅੱਜ ਮੌਸਮ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ punjab ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। punjab ਦੇ ਸੱਤ ਜ਼ਿਲ੍ਹਿਆਂ ਦੇ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਕਿਸੇ ਵੀ ਜ਼ਿਲ੍ਹੇ ਦੇ ਲਈ ਰਾਹਤ ਇਹ ਹੈ ਕਿ ਰੈੱਡ ਅਲਰਟ ਜਾਰੀ ਨਹੀਂ ਹੋਇਆ। ਇਸ ਤੋਂ ਇਲਾਵਾ ਗੱਲ ਗੁਆਂਢੀ ਸੂਬੇ ਹਰਿਆਣਾ ਦੀ ਕੀਤੀ ਜਾਵੇ ਤਾਂ ਤਿੰਨ ਜ਼ਿਲ੍ਹਿਆਂ ਦੇ ਲਈ ਰੈੱਡ ਅਲਰਟ ਜ਼ਰੂਰ ਜਾਰੀ ਕੀਤਾ ਗਿਆ ਹੈ। ਪੰਚਕੂਲਾ, ਅੰਬਾਲਾ ਅਤੇ ਯਮੁਨਾ ਨਗਰ ਦੇ ਲਈ ਰੈੱਡ ਅਲਰਟ ਜਾਰੀ ਕੀਤਾ ਗਿਆ। ਤਾਂ ਇਸ ਵੇਲੇ punjab ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ, ਤਸਵੀਰਾਂ ਤੁਸੀਂ ਆਪ ਹੀ ਦੇਖ ਸਕਦੇ ਹੋ।
ਜਦੋਂ ਕਿਸਾਨ ਆਪਣੇ ਖੇਤਾਂ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਦਾ ਹਾਲ ਦੇਖਿਆ ਨਹੀਂ ਜਾਂਦਾ। ਵਾਰ-ਵਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਬੰਨ ਟੁੱਟ ਜਾਂਦੇ ਨੇ, ਕਿਉਂਕਿ ਇਸ ਵੇਲੇ ਦਰਿਆ ਹੋਣ, ਡੈਮ ਹੋਣ, ਜੋ ਨਦੀਆਂ ਨੇ, ਨਾਲੇ ਨੇ, ਇਸ ਵੇਲੇ ਉਫਾਨ ਤੇ ਆਏ ਹੋਏ ਨੇ। ਤੇ ਕਿਸਾਨ ਜਦੋਂ ਆਪਣੇ ਪਿੰਡ ਦੇ ਵਿੱਚ ਜਾਂਦੇ ਨੇ, ਜਦੋਂ ਆਪਣੀ ਫਸਲਾਂ ਦੇ ਕੋਲ ਜਾਂਦੇ ਨੇ, ਜਦੋਂ ਬੰਨ ਟੁੱਟਦੇ ਦੇਖਦੇ ਨੇ ਤੇ ਕਿਸਾਨਾਂ ਤੇ ਕੀ ਬੀਤਦੀ ਆ ਉਸ ਦਾ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ। ਜਦੋਂ ਬੰਨ ਟੁੱਟਦੇ ਨੇ, ਕਿਸਾਨ ਪੂਰੀ ਕੋਸ਼ਿਸ਼ ਕਰਦੇ ਨੇ ਕਿ ਉਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਨਾ ਆਏ, ਪਰ ਉਸ ਨੂੰ ਰੋਕਣਾ ਇੰਨਾ ਮੁਸ਼ਕਿਲ ਹੋ ਚੁੱਕਾ ਹੈ। ਹਜ਼ਾਰਾਂ ਨਹੀਂ ਲੱਖਾਂ ਏਕੜ ਫਸਲ ਜਿਹੜੀ ਹੈ ਇਸ ਵੇਲੇ ਤਬਾਹ ਹੋ ਚੁੱਕੀ ਹੈ। ਕਿਸਾਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਪਰ ਇਸ ਕੁਦਰਤ ਦੇ ਕ੍ਰੋਧ ਅੱਗੇ ਉਹਨਾਂ ਦਾ ਦੁੱਖ ਵੀ ਸ਼ਾਂਤ ਨਹੀਂ ਹੋ ਰਿਹਾ। ਕੁਦਰਤ ਇਸ ਵੇਲੇ ਭਿਅੰਕਰ ਰੂਪ ਧਾਰਨ ਕਰ ਚੁੱਕੀ ਹੈ। ਕਿਸਾਨਾਂ ਦੇ ਵਿੱਚ ਇਸ ਵੇਲੇ ਹਾਹਾਕਾਰ ਮਚੀ ਹੋਈ ਹੈ, ਕਿਉਂਕਿ ਕਿਸਾਨਾਂ ਦੀਆਂ ਫਸਲਾਂ, ਉਹਨਾਂ ਦੇ ਡੰਗਰ ਹੋਣ, ਸਭ ਕੁਝ ਤਬਾਹ ਹੋ ਚੁੱਕਾ ਹੈ। ਤਾਂ ਇਸ ਵੇਲੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। Gurdaspur ਦੇ ਬਲੰਗੜ ਪਿੰਡ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਜੋ ਸਾਥੀ ਕਿਸਾਨ ਨੇ ਉਹ ਇਸ ਪਰਿਵਾਰ ਦੇ ਲਈ ਮਦਦ ਦੀ ਗੁਹਾਰ ਲਗਾ ਰਹੇ ਨੇ, ਕਿਉਂਕਿ ਮਹਿਜ਼ ਪੈਂਤੀ ਸਾਲ ਇਸ ਕਿਸਾਨ ਦੀ ਉਮਰ ਸੀ ਜਦੋਂ ਇਹ ਆਪਣੇ ਖੇਤਾਂ ਦੇ ਵਿੱਚ ਜਾਂਦਾ ਹੈ। ਪੁੱਤਾਂ ਵਾਂਗ ਜਿਸ ਫਸਲ ਨੂੰ ਇਸਨੇ ਤਿਆਰ ਕੀਤਾ ਹੋਇਆ ਸੀ, ਜਦੋਂ ਉਸ ਦਾ ਹਾਲ ਦੇਖਦਾ ਹੈ ਤਾਂ ਇਸ ਤੋਂ ਜਰਿਆ ਨਹੀਂ ਜਾਂਦਾ, ਇਸ ਦਾ ਦਿਲ ਦਾ ਦੌਰਾ ਪੈ ਜਾਂਦਾ ਇਸ ਨੂੰ ਅਤੇ ਇਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰ ਇਸ ਵੇਲੇ ਗਹਿਰੇ ਸਦਮੇ ਦੇ ਵਿੱਚ ਹੈ। ਦੋ ਧੀਆਂ ਨੇ ਜਿਨ੍ਹਾਂ ਦਾ ਪਿਓ ਸੀ, ਜਿਸ ਦਾ ਹੁਣ ਇਹਨਾਂ ਪਰਿਵਾਰਾਂ ਦੇ ਕੋਲ ਰੋਜ਼ੀ ਰੋਟੀ ਦੇ ਲਈ ਕੋਈ ਰੁਜ਼ਗਾਰ ਜਾਂ ਕੋਈ ਸਹਾਰਾ ਨਹੀਂ ਬਚਿਆ, ਕਿਉਂਕਿ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ। ਪਤਨੀ ਵਾਰ-ਵਾਰ ਕਹਿ ਰਹੀ ਹੈ ਕਿ ਹੁਣ ਮੈਂ ਆਪਣੀ ਧੀਆਂ ਨੂੰ ਕਿਵੇਂ ਪਾਲਾਂਗੀ, ਮੇਰਾ ਬਜ਼ੁਰਗ ਸਹੁਰਾ ਹੈ, ਉਹ ਵੀ ਕੁਝ ਕੰਮ ਨਹੀਂ ਕਰ ਸਕਦਾ, ਸਾਡਾ ਘਰ ਕਿਵੇਂ ਚੱਲੇਗਾ, ਸਾਡੀ ਰੋਜ਼ੀ ਰੋਟੀ ਕਿਵੇਂ ਚੱਲੇਗੀ। ਤਾਂ ਇਸ ਤਰੀਕੇ ਦੇ ਨਾਲ ਪਰਿਵਾਰ ਇਸ ਵੇਲੇ ਗਹਿਰੇ ਸਦਮੇ ਦੇ ਵਿੱਚ ਹੈ। ਜੋ ਪਿੰਡ ਵਾਲੇ ਨੇ, ਜੋ ਸਾਥੀ ਕਿਸਾਨ ਨੇ, ਉਹ ਇਸ ਪਰਿਵਾਰ ਦੇ ਲਈ ਮਦਦ ਦੀ ਗੁਹਾਰ ਲਗਾ ਰਹੇ ਨੇ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਬਾਂਹ ਫੜੀ ਜਾਵੇ। ਤਾਂ ਇਸ ਵੇਲੇ ਪੰਜਾਬ ਦੇ ਹਾਲਾਤ ਕੀ ਨੇ, ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇਸ ਵੇਲੇ ਤਬਾਹੀ ਮਚੀ ਹੋਈ ਹੈ। ਹੜ੍ਹ ਕਰਕੇ ਇਸ ਵੇਲੇ ਲੱਖਾਂ ਏਕੜ ਫਸਲ ਤਬਾਹ ਹੋ ਚੁੱਕੀ ਹੈ। ਇਸ ਤੋਂ ਇਲਾਵਾ ਜੋ ਤੀਹ ਤੋਂ ਵੱਧ ਲੋਕਾਂ ਦੀ ਮੌਤ ਵੀ ਹੋ ਚੁੱਕੀ ਹੈ। ਕਈ ਲੋਕ ਬੇਘਰ ਹੋ ਚੁੱਕੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਾਣੀ ਆਇਆ, ਲੋਕਾਂ ਦੇ ਘਰ ਡੁੱਬ ਗਏ, ਲੋਕਾਂ ਨੂੰ ਆਪਣੇ ਘਰ ਛੱਡ ਕੇ ਜਾਣਾ ਪੈ ਰਿਹਾ ਹੈ, ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਡੇਰਾ ਬਾਬਾ ਨਾਨਕ ਦੀ, Gurdaspur ਹਲਕੇ ਦੀ, ਅੰਮ੍ਰਿਤਸਰ ਹਲਕੇ ਦੀ, ਤਾਂ ਇਸ ਵੇਲੇ ਇੱਥੇ ਹਾਲਾਤ ਸਭ ਤੋਂ ਜ਼ਿਆਦਾ ਖਰਾਬ ਹੋਏ ਪਏ ਨੇ। ਇਸ ਤੋਂ ਇਲਾਵਾ ਹੁਸ਼ਿਆਰਪੁਰ ਦੇ ਵਿੱਚ ਮੰਡ ਇਲਾਕਾ ਜਿਹੜਾ ਉਧਰ, ਤੇ ਹੁਣ ਪਟਿਆਲਾ ਦੇ ਵਿੱਚ ਵੀ ਘੱਗਰ ਜਿਹੜਾ ਹੈ ਭਿਆਨਕ ਰੂਪ ਧਾਰਨ ਕਰ ਚੁੱਕਾ ਹੋਇਆ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਹੜ੍ਹ ਕਰਕੇ ਤਬਾਹੀ ਜਿਹੜੀ ਹੈ ਉਹ ਮਚ ਰਹੀ ਹੈ ਅਤੇ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ ਹੈ, ਕਿਸ਼ਤੀਆਂ ਰਾਹੀਂ ਉਹਨਾਂ ਤੱਕ ਜ਼ਰੂਰੀ ਸਮਾਨ ਪਹੁੰਚਾਇਆ ਜਾ ਰਿਹਾ। ਪਰ ਇਸੇ ਵਿਚਾਲੇ ਜਦੋਂ ਕਿਸਾਨ ਆਪਣੇ ਖੇਤਾਂ ਦੇ ਵਿੱਚ ਜਾਂਦੇ ਨੇ, ਆਪਣੀ ਫਸਲ ਦਾ ਜੋ ਹਾਲ ਦੇਖਦੇ ਨੇ, ਉਹਨਾਂ ਤੇ ਜੋ ਬੀਤਦੀ ਹੈ ਉਸ ਦਾ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ ਹੈ। ਇਹ ਕਿਸਾਨ ਸੰਦੀਪ ਸਿੰਘ ਜੋ ਆਪਣੀ ਫਸਲ ਨੂੰ ਦੇਖਣ ਗਿਆ ਸੀ, ਅੱਠ ਦਿਨਾਂ ਤੋਂ ਖੇਤਾਂ ਦੇ ਵਿੱਚ ਪਾਣੀ ਖੜਾ ਸੀ। ਇਸ ਨੂੰ ਉਮੀਦ ਸੀ ਕਿ ਸ਼ਾਇਦ ਪਾਣੀ ਨਿਕਲ ਜਾਏਗਾ ਤੇ ਕੁਝ ਇਸ ਦੀ ਫਸਲ ਬਚ ਜਾਏਗੀ, ਪਰ ਇਸ ਦੀ ਕੋਈ ਫਸਲ ਨਹੀਂ ਬਚਦੀ। ਜੋ ਇਸਨੇ ਠੇਕੇ ਤੇ ਜ਼ਮੀਨ ਲਿੱਤੀ ਹੋਈ ਸੀ, ਉਹ ਵੀ ਫਸਲ ਖਰਾਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਿਸਾਨ ਇਸ ਦੁੱਖ ਨੂੰ ਸਹਾਰ ਨਹੀਂ ਸਕਿਆ। ਹੜ੍ਹ ਦਾ ਇਹ ਦਰਦ ਇਸ ਕਿਸਾਨ ਤੋਂ ਨਹੀਂ ਜਰਿਆ ਗਿਆ ਅਤੇ ਇਸ ਕਿਸਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹਾਰਟ ਅਟੈਕ ਆਂਦਾ ਹੈ ਅਤੇ ਜਦੋਂ ਹਸਪਤਾਲ ਤੱਕ ਇਸ ਨੂੰ ਲਿਜਾਇਆ ਜਾਂਦਾ ਹੈ ਤਾਂ ਡਾਕਟਰਾਂ ਦੇ ਵੱਲੋਂ ਇਸ ਨੂੰ ਮ੍ਰਿਤ ਐਲਾਨ ਦਿੱਤਾ ਜਾਂਦਾ ਹੈ। ਇਸ ਵੇਲੇ ਪਰਿਵਾਰ ਸਦਮੇ ਦੇ ਵਿੱਚ ਹੈ। ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਡੈਥ ਹੋਈ ਵੀ ਪੈਲੀ 'ਚ ਗਏ ਨੇ, ਕੁਛ ਦਿਨਾਂ ਤੋਂ ਹੜ੍ਹ ਆ ਰਿਹਾ ਵਾ, ਪਾਣੀ ਬਹੁਤ ਜ਼ਿਆਦਾ ਆ ਰਿਹਾ ਸੀ ਤੇ ਕੁਛ ਪੈਲੀ ਆਪਣੀ ਸੀ, ਕੁਛ ਠੇਕੇ ਤੇ ਲਈ ਸੀ। ਸਾਡੇ ਕੁ ਤਿੰਨ ਚਾਰ ਕਿੱਲੇ ਪੈਲੀ ਇਸ ਟਾਈਮ ਤੇ ਤੇ ਫੇਰਾ ਮਾਰਨ ਹੀ ਗਏ ਨੇ ਪੈਲੀ ਵਿੱਚ। ਉੱਥੇ ਇਹਨਾਂ ਕੋਲ ਪਾਣੀ ਨਹੀਂ ਵੇਖ ਕੇ ਸਾਰਿਆ ਗਿਆ, ਵੇਖ ਕੇ ਤਾਂ ਆਪਣੇ ਆਪ ਹੀ ਥੱਲੇ ਡਿੱਗ ਪਏ ਆ। ਅਟੈਕ ਹੀ ਹੋ ਗਿਆ ਇੱਕ ਯਕਦਮ ਹੀ ਇਹਨਾਂ ਨੂੰ। ਆਪਾਂ ਤੇ ਮਗਰ ਗਏ, ਦੇਖ ਕੇ ਆਏ ਇਹਨਾਂ ਨੂੰ। ਅਸੀਂ ਪੰਜਾਹ ਹਜ਼ਾਰ ਇਸ ਟਾਈਮ ਤੇ ਦੇ ਰਹੇ ਉਹਨਾਂ ਨੂੰ ਠੇਕਾ। ਬਿਲਕੁਲ ਡੁੱਬਿਆ ਹੋਇਆ ਦਾ ਵਾ ਪਾਣੀ ਟਾਈਮ ਤੇ, ਪੂਰਾ ਡੁੱਬਿਆ ਦਾ ਵਾ ਝੋਨਾ ਹਜੇ। ਮੇਰੀਆਂ ਦੋਨੇ ਬੇਟੀਆਂ ਨੇ। ਅਸੀਂ ਇਹੋ ਮੰਗ ਕਰਨੇ ਆ ਕਿ ਸਾਡੇ ਕਮਾਉਣ ਵਾਲਾ ਘਰ ਵਿੱਚ ਕੋਈ ਨੀ ਗਾ ਇਸ ਟਾਈਮ ਵਿੱਚ। ਸਾਡੇ ਜਿਹੜੇ ਪਿਤਾ ਜੀ ਬਜ਼ੁਰਗ ਨੇ, ਮੇਰਾ ਸਹੁਰਾ ਸਾਹਿਬ, ਤੇ ਇਹਨਾਂ ਦੇ ਸਿਰ ਤੇ ਹੀ ਆਪਾਂ ਖਾ ਰਹੇ ਸੀ, ਦਿਹਾੜੀ ਵੀ ਲਾਉਂਦੇ ਸੀ, ਘਰ ਦਾ ਵੀ ਕਰਦੇ ਸੀ, ਸਾਰੇ ਕੰਮ ਵੀ ਕਰਦੇ ਸੀਗੇ। ਤੇ ਸਾਨੂੰ ਇਹੋ ਹੀ ਆ ਵੀ ਸਾਡਾ ਥੋੜਾ ਜਿਹਾ ਹੈਲਪ ਕੀਤੀ ਜਾਏ ਹੁਣ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡਾ ਪਿੰਡ ਬਲਗਣਾ ਵੀਰ ਜੀ, ਸਾਡੇ ਪਿੰਡ ਅੱਜ ਬਹੁਤ ਹੀ ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ, ਜੋ ਕਿ ਸਾਡੇ ਇੱਕ ਨੌਜਵਾਨ ਸੰਦੀਪ ਸਿੰਘ, ਜਿਨ੍ਹਾਂ ਦੇ ਖੇਤ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਚੜ੍ਹਨ ਕਰਕੇ ਫਸਲ ਸਾਰੀ ਮਾਰੀ ਗਈ ਸੀ। ਉਹ ਹੈ ਸ਼ਾਮੀ ਆਪਣੇ ਘਰੋਂ ਫੇਰਾ ਮਾਰਨ ਆਇਆ, ਜਦੋਂ ਉਹਨੇ ਆਣ ਕੇ ਵੇਖਿਆ ਕਿ ਫਸਲ ਸਾਰੀ ਮਾਰੀ ਗਈ ਹੈ, ਤੇ ਉਹਦੇ ਕਾਰਨ ਆਉਂਦਿਆਂ ਉਹਨੇ ਆਣ ਕੇ ਜਦੋਂ ਵੇਖਿਆ, ਉਹਦੇ ਦਿਲ ਨੂੰ ਅਟੈਕ ਹੋ ਗਿਆ ਤੇ ਉਹਨਾਂ ਦੇ ਪਰਿਵਾਰ ਨੂੰ ਪਿੱਛੇ ਇੱਥੇ ਆਂਢ ਗੁਆਂਢ ਦੇ ਲੋਕਾਂ ਨੇ ਖਬਰ ਕੀਤੀ ਤਾਂ ਫਿਰ ਉਹਦਾ ਪਰਿਵਾਰ ਉਹਨਾਂ ਨੂੰ ਇੱਥੋਂ ਚੁੱਕ ਕੇ ਲੈ ਕੇ ਗਿਆ। ਦੋ ਧੀਆਂ ਨੇ ਜੀ ਉਹਨਾਂ ਦੀਆਂ, ਬਾਕੀ ਘਰ ਦੀ ਮਾਲੀ ਹਾਲਤ ਬਹੁਤ ਖਸਤਾ ਵਾ ਤੇ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਦੁਖਦਾਈ ਹੈ। ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਕਿ ਬਹੁਤ ਹੀ ਜ਼ਿਆਦਾ ਗਰ- ਗਰੀਬ ਪਰਿਵਾਰ ਆ, ਸੋ ਵੱਧ ਤੋਂ ਵੱਧ ਜਿੰਨੀ ਵੀ ਸਹਾਇਤਾ ਹੋ ਸਕੇ ਇਸ ਪਰਿਵਾਰ ਦੀ, ਤੇ ਪ੍ਰਸ਼ਾਸਨ ਕੋਲ ਸਾਡੀ ਇਹੀ ਮੰਗ ਆ ਕਿ ਉਹਨਾਂ ਨੂੰ ਜ਼ਰੂਰ ਜੋ ਵੀ ਬਣਦਾ ਵਾ, ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ।
ਇਹਨਾਂ ਨੇ ਨਾ ਪੈਲੀ ਲਈ ਸੀ ਠੇਕੇ ਤੇ, ਤੇ ਇਹਨਾਂ ਦਾ ਝੋਨਾ ਸਾਰਾ ਦੇ ਨਾਲ ਮਾਰਿਆ ਗਿਆ ਵਾ ਤੇ ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ।
ਤੇ ਦੂਜਾ ਨਾਲ ਇਹਦਾ ਪਾਣੀ ਲੱਥਾ ਨਹੀਂ ਤੇ ਉਹ ਵਿਚਾਰਾ ਫੇਰਾ ਮਾਰਨ ਆਇਆ ਤੇ ਉਹਦੇ ਕਰਕੇ ਉਹਦੀ ਡੈਥ ਹੋ ਗਈ। ਬਹੁਤ ਮਾੜੀ ਹਾਲਤ ਆ ਭਾਜੀ, ਬਹੁਤ ਜ਼ਿਆਦਾ, ਕਿਉਂ ਇਹੋ ਬੰਦਾ ਕਮਾਉਣ ਵਾਲਾ ਸੀ ਤੇ ਬਾ- ਮਾਤਾ ਦੀਆਂ ਅੱਖਾਂ ਬਣੀਆਂ ਨੇ ਤੇ ਨਾਲ ਦੀ ਵੀ ਠੀਕ ਨਹੀਂ ਰਹਿੰਦੀ ਤੇ ਬਾਪੂ ਤੇ ਤੁਹਾਨੂੰ ਪਤਾ ਹੀ ਆ ਬਜ਼ੁਰਗ ਹੋ ਗਏ ਨੇ ਤੇ ਪਹਿਲਾਂ ਇਹਦਾ ਬ੍ਰਦਰ ਸੀ, ਉਹਦੀ ਵੀ ਡੈਥ ਹੋ ਗਈ। ਅਸੀਂ ਤੇ ਇਹੀ ਮੰਗ ਕਰਦੇ ਹਾਂ ਵੀ ਭਾਜੀ ਇਹਦਾ ਗਰੀਬ ਦਾ ਸਹਾਇਤਾ ਕੀਤੀ ਜਾਏ ਤੇ ਮਾਤੜ ਬੰਦਾ ਵਾ, ਵੱਧ ਤੋਂ ਵੱਧ ਜੋ ਵੀ ਬਣਦਾ punjab ਸਰਕਾਰ ਕੋਲ ਦਿੱਤਾ ਜਾਏ।